ਆਨੰਦਿਤ ਰਹਿਣਾ ਚਾਹੀਦਾ ਹੈ। ਸਦਾ ਸਾਨੂੰ ਪ੍ਰਾਰਥਨਾ, ਸਾਨੂੰ ਆਰਾਧਨਾ, ਪ੍ਰਭੂ ਦੀ ਹਜ਼ੂਰੀ ਦੇ ਵਿੱਚ ਬਣੇ ਰਹਿਣਾ ਚਾਹੀਦਾ ਹੈ। ਭਾਵੇਂ ਦੁੱਖ ਹੋਣ, ਭਾਵੇਂ ਤੂਫਾਨ ਹੋਣ, ਹਨੇਰੀਆਂ ਹੋਣ, ਕਿਹੋ ਜਿਹੇ ਵੀ ਹਾਲਾਤ ਆ ਜਾਣ। ਅੱਜ ਮੇਰੇ ਵਚਨ ਦਾ ਟੌਪਿਕ ਆ ਹਾਲਾਤਾਂ ਦੇ ਨਾਲ ਲੜਨਾ। ਹਾਲਾਤਾਂ ਤੋਂ ਡਰਨਾ ਨਹੀਂ, ਲੜਨਾ। ਹਾਲਾਤਾਂ ਦੇ ਨਾਲ ਲੜਦਾ ਆ, ਉਹ ਜਿੱਤ ਪਾਉਂਦਾ ਯਿਸੂ ਦੇ ਸਾਮਰਥੀ ਨਾਮ ਵਿੱਚ।
ਫਿਕਰਾਂ, ਬੇਫਿਕਰਾਂ।
ਕਮਜ਼ੋਰ ਨਹੀਂ ਹੋਣਾ ਕਿ ਮੇਰੇ ਉੱਤੇ ਹਾਲਾਤ ਏਦਾਂ ਦੇ ਆ ਗਏ ਆ, ਮੇਰੇ ਉੱਤੇ ਗਰੀਬੀ ਆ ਗਈ ਆ, ਮੈਂ ਬਿਮਾਰੀ ਦੇ ਵਿੱਚ ਆ, ਮੇਰੇ ਉੱਤੇ ਕਸ਼ਟ ਆ, ਮੇਰੇ ਉੱਤੇ ਕਰਜ਼ੇ ਆ। ਦੇ ਨਾਲ ਲੜਨਾ ਆ। ਇਹ ਵਚਨ ਸਾਨੂੰ ਸਿਖਾਉਂਦਾ ਆ, ਇਹ ਵਚਨ ਬਿਆਨ ਕਰਦਾ ਆ ਕਿ ਤੁਹਾਡੀ ਮਿਹਨਤ ਕਦੀ ਵੀ ਵਿਅਰਥ ਨਹੀਂ ਜਾਏਗੀ। ਤੁਹਾਡੀ ਪ੍ਰਾਰਥਨਾ ਕਦੀ ਵਿਅਰਥ ਨਹੀਂ ਜਾਏਗੀ। ਤੁਹਾਡੀ ਪ੍ਰਾਰਥਨਾ ਤੁਹਾਡੇ ਹਾਲਾਤਾਂ ਨੂੰ ਬਦਲ ਦੇਗੀ। ਤੁਹਾਡਾ ਰੋਜ਼ਾ ਰੱਖਣਾ ਤੁਹਾਡੇ ਹਾਲਾਤਾਂ ਨੂੰ ਬਦਲ ਦੇਗਾ। ਤੁਹਾਡਾ ਚਰਚ ਆਉਣਾ ਤੁਹਾਡੇ ਹਾਲਾਤਾਂ ਨੂੰ ਬਦਲ ਦੇਗਾ। ਤੁਹਾਡੇ ਜੀਵਨ ਨੂੰ ਬਦਲ ਦੇਗਾ।
ਜ਼ਿੰਦਗੀ ਵੀ ਆਪਣੀ।
ਮੈਂ ਜਦ ਵੀ ਇਸ ਵਚਨ ਨੂੰ ਪੜ੍ਹਦਾ ਆ ਤੇ ਮੈਨੂੰ ਆਨੰਦ ਮਿਲਦਾ ਆ। ਮੇਰੇ ਹਾਲਾਤ ਬਦਲਦੇ ਆ। ਦਿਨੋਂ ਦਿਨੋਂ ਮੇਰੇ ਜੀਵਨ 'ਚੋਂ ਕਮੀਆਂ ਹੁੰਦੀਆਂ ਨੇ, ਉਹ ਵਚਨ ਮੇਰੇ ਜੀਵਨ 'ਚ ਕਮੀਆਂ ਨੂੰ ਕੱਢਦਾ ਆ। ਮੈਂ ਜਦ ਇਸ ਵਚਨ ਨੂੰ ਪੜ੍ਹਦਾ ਆ, ਜੇ ਸਮਾਂ ਲੱਗ ਰਿਹਾ ਆ, ਉਸ ਕੰਮ ਦੇ ਵਿੱਚ ਦੇਰ ਲੱਗ ਰਹੀ ਆ, ਮੁਸ਼ਕਲਾਂ ਜ਼ਿਆਦਾ ਆ ਰਹੀਆਂ ਨੇ, ਪਰੇਸ਼ਾਨੀਆਂ ਜ਼ਿਆਦਾ ਆ ਰਹੀਆਂ ਨੇ, ਉਹਨਾਂ ਹਾਲਾਤਾਂ ਨਾਲ ਲੜੋ, ਵਿਸ਼ਵਾਸ ਕਰੋ, ਧੀਰਜ ਕਰੋ। ਜਿਹੜਾ ਵਿਅਕਤੀ ਧੀਰਜ ਕਰਦਾ ਆ, ਵਿਸ਼ਵਾਸ ਕਰਦਾ ਆ, ਉਹ ਵੱਡਾ ਫਲ ਪਾਉਂਦਾ ਯਿਸੂ ਦੇ ਸਾਮਰਥੀ ਨਾਮ ਵਿੱਚ। ਇਹ ਮੇਰੀ ਗੱਲ ਯਾਦ ਰੱਖਿਓ। ਜਿਹੜੀ ਪ੍ਰੀਖਿਆ ਆਉਂਦੀ ਆ, ਉਹ ਸਾਨੂੰ ਧੀਰਜ ਬਣਾਉਂਦੀ ਆ। ਜਿੰਨਾ ਦੀ ਧੀਰਜ ਕਰੋਗੇ, ਮੈਂ ਕਹਿੰਦਾ ਉਹ ਸਭ ਤੋਂ ਬੈਸਟ ਹੋਵੇਗਾ ਯਿਸੂ ਦੇ ਸਾਮਰਥੀ ਨਾਮ ਵਿੱਚ। ਆ ਇਹ ਪਰਮੇਸ਼ਰ ਦੀ ਇੱਕ ਪਲੈਨਿੰਗ ਆ ਸਾਨੂੰ ਸਿੱਧ ਕਰਨ ਲਈ, ਸਾਨੂੰ ਸੰਪੂਰਨ ਕਰਨ ਲਈ। ਜਦ ਅਸੀਂ ਆਪਣਾ ਦੇ ਬਾਰੇ ਪੜ੍ਹਦੇ ਆ, ਜਦ ਪਰਮੇਸ਼ਰ ਨੇ ਅਬਰਾਹਮ ਨੂੰ ਦਰਸ਼ਨ ਦਿੱਤਾ, ਪਰਮੇਸ਼ਰ ਨੇ ਆਕਾਂ ਦੇ ਵਿੱਚੋਂ, ਆਪਣੇ ਲੋਕਾਂ ਵਿੱਚੋਂ, ਆਪਣੇ ਦੇਸ਼ ਦੇ ਵਿੱਚੋਂ, ਆਪਣੇ ਨਗਰ ਵਿੱਚੋਂ ਬਾਹਰ ਨਿਕਲ ਆ। ਜਦ ਤੂੰ ਬਾਹਰ ਨਿਕਲੇਗਾ ਤੇ ਮੈਂ ਤੈਨੂੰ ਵਧਾਵਾਂਗਾ, ਜੋ ਤੇਰੇ ਮਨ ਦੇ ਅੰਦਰ ਆ ਉਹ ਤੇਰੀ ਆਸ ਨੂੰ ਪੂਰੀਆਂ ਕਰਾਂਗਾ। ਬਾਈਬਲ ਵਿੱਚ ਲਿਖਿਆ ਆ ਕਿ ਜਦ ਅਬਰਾਹਮ ਆਪਣੇ ਦੇਸ਼ ਵਿੱਚ ਪਝੱਤਰ ਸਾਲਾਂ ਦਾ ਸੀ, ਪਝੱਤਰ ਸਾਲਾਂ ਦਾ, ਜਦੋਂ ਆਪਣੇ ਦੇਸ਼ ਤੋਂ ਬਾਹਰ ਨਿਕਲਿਆ, ਔਰ ਬਾਈਬਲ ਦੇ ਵਿੱਚ ਲਿਖਿਆ ਆ, ਪਰਮੇਸ਼ਰ ਨੇ ਅਬਰਾਹਮ ਨੂੰ ਕਿਹਾ, ਜਿੰਨਾ ਚਿਰ ਤੂੰ ਸੰਪੂਰਨ ਨਾ ਹੋਵੇਗਾ, ਸਿੱਧ ਨਾ ਹੋਵੇਗਾ, ਤੂੰ ਓਨਾ ਚਿਰ ਬਰਕਤ ਨਹੀਂ ਪਾ ਸਕਦਾ। ਇਸ ਲਈ ਪਰਮੇਸ਼ਰ ਨੇ ਅਬਰਾਹਮ ਨੂੰ ਕਿਹਾ, ਸੰਪੂਰਨ ਹੋ, ਸਿੱਧ ਹੋ, ਮੈਂ ਤੈਨੂੰ ਹੁਣ ਦੁਬਾਰਾ ਵਧਾਵਾਂਗਾ। ਪਝੱਤਰ ਸਾਲ ਦੀ ਉਮਰ ਦੇ ਵਿੱਚ ਅਬਰਾਹਮ ਆਪਣੇ ਦੇਸ਼ ਚੋਂ ਬਾਹਰ ਨਿਕਲਿਆ। ਉਹ ਨੜਿੰਨਵੇਂ ਸਾਲ ਦੀ ਉਮਰ 'ਚ ਫਿਰ ਦਰਸ਼ਨ ਦਿੰਦਾ ਹੈ ਖੁਦਾ ਕਿ ਇਸ ਰੁੱਤੇ, ਇਸ ਸਮੇਂ ਤੇ ਪਰਮੇਸ਼ਵਰ ਤੈਨੂੰ ਇੱਕ ਪੁੱਤਰ ਦੇਵੇਗਾ। ਇੱਕ ਸਵਰਗਦੂਤ ਆਉਂਦਾ ਹੈ। ਸੌ ਸਾਲ ਦੀ ਉਮਰ 'ਚ ਜਾ ਕੇ ਬਰਕਤ ਪਾਉਂਦਾ ਹੈ। ਸੌ ਸਾਲ ਦੀ ਉਮਰ ਦੇ ਵਿੱਚ ਉਹ ਬੇਟੇ ਨੂੰ ਆਪਣੇ ਹੱਥਾਂ 'ਚ ਲੈਂਦਾ ਹੈ। ਚੌਵੀ ਸਾਲ ਉਹਨੂੰ ਸੰਪੂਰਨ ਹੋਣ ਹੋਣ ਵਿੱਚ, ਸਿੱਧ ਹੋਣ ਵਿੱਚ ਲੱਗ ਗਏ, ਚੌਵੀ ਸਾਲ। ਪਝੱਤਰ ਸਾਲ ਦੀ ਉਮਰ ਤੇ ਆਪਣੇ ਦੇਸ਼ ਚੋਂ ਬਾਹਰ ਨਿਕਲਿਆ ਔਰ ਪੱਚੀ ਮਿਲਾਪ ਕਿੰਨੇ ਆ? ਪਝੱਤਰ ਤੇ ਪੱਚੀ ਕਿੰਨੇ ਆ? ਪਝੱਤਰ ਤੇ ਪੱਚੀ ਕਿੰਨੇ ਹੁੰਦੇ ਆ? ਕਿੰਨੇ ਹੁੰਦੇ ਆ? ਕਿੰਨੇ ਹੁੰਦੇ ਆ? ਸੌ। ਬਾਈਬਲ 'ਚ ਲਿਖਿਆ ਕਿ ਸੌ ਅਬਰਾਹਮ ਨੇ ਬੇਟੇ ਦੀ ਕੀ ਪਾਈ? ਆਸ਼ੀਸ਼ ਪਾਈ। ਇੰਨਾ ਧੀਰਜ, ਇੰਨਾ ਵਿਸ਼ਵਾਸ, ਫਿਰ ਵੀ ਖੁਦਾ ਕਹਿ ਰਿਹਾ, ਸੰਪੂਰਨ ਹੋ, ਸਿੱਧ ਹੋ। ਜਿੱਥੇ ਸਮਾਂ ਲੱਗ ਰਿਹਾ ਆ।